ਬਾਈ ਆ ਕੀ ਪਾਈ ਜਾਂਦਾ ਪਾਊਡਰ ਜਿਹਾ?
ਬਾਈ ਇਹਦੇ ਨਾਲ ਹੀ ਕੱਟੀ ਤਿਆਰ ਹੋਈ ਆ ਆਹ ਆਪਣੀ।
ਠੀਕ ਆ।
ਇਹ ਨਾ ਜਮੇ ਹੀ ਬਹਿ ਗਈ ਸੀਗੀ, ਕਮਜ਼ੋਰ ਵਾਲੀ ਸੀਗੀ, ਤੇ ਇਹਦੇ ਨਾਲ ਹੀ ਆਪਾਂ ਤਿਆਰ ਕਰੀ ਆ ਇਹ ਕੱਟੀ।
ਠੀਕ ਆ।
ਇਹਦਾ ਬਹੁਤ ਵਧੀਆ ਚੀਜ਼ ਆ। ਪਹਿਲਾਂ ਆਪਾਂ ਇਹਨਾਂ ਨੂੰ ਆਹ ਚੀਜ਼ ਪਾਈ ਸੀਗੀ ਪਾਪ ਪਾਉਣ ਦੇ ਨਾਂ ਤੇ।
ਠੀਕ ਆ, ਇਹ ਕੀ ਆ?
ਇਹ ਜਿੱਦਾਂ ਦੋ ਕੁ ਦਿਨਾਂ ਦੀ ਸੀਗੀ ਉਦੋਂ ਹੀ ਸ਼ੁਰੂ ਕਰਤੀ ਸੀ ਦੁੱਧ ਦੇ ਨਾਲ, ਪੰਜ ਐਮ ਐਲ ਡੇਲੀ ਦੇ ਦਿੰਦੇ ਸੀ, ਪੰਜ ਸੁਬਾਹ ਪੰਜ ਸ਼ਾਮ ਨੂੰ।
ਠੀਕ ਆ।
ਤੇ ਫਿਰ ਇਹ ਹੁਣ ਨਾ ਪੰਤਾਲੀ ਦਿਨਾਂ ਦੀ ਹੋ ਗਈ, ਮਹੀਨਾ ਇਹ ਪਾ ਕੇ ਤੇ ਹੁਣ ਆਪਾਂ ਆਹ ਬਾਲਟੀ ਸ਼ੁਰੂ ਕਰਤੀ।
ਠੀਕ ਆ।
ਇਹ ਆਉਂਦੀ ਆ C G P ਦੇ ਨਾਂ ਤੇ, ਇਹ ਮੈਡੀਕਲ ਤੋਂ ਮਿਲ ਜਾਂਦੀ ਹੈ, ਬਹੁਤ ਤਕੜੀ ਚੀਜ਼ ਆ।
ਠੀਕ ਆ।
ਤੇ ਜਿਵੇਂ ਇਹ ਕੱਟੀ ਆਪਾਂ ਤਿਆਰ ਕਰਨੀ ਆ, ਪੂਰੀ ਸਿਹਤ ਦੇਖ ਤੂੰ ਹੁਣ ਇਹਦੀ ਕਿੰਨੀ ਰਾਜੀ ਹੋਊਗੀ। ਤੇ ਇਹਦੇ ਨਾਲ ਕੀ ਆ, ਜਿਵੇਂ ਵੱਡੇ ਕੱਟੀਆਂ ਜਾਂ ਬੱਸੀਆਂ ਹਨਾ ਤਿਆਰ ਕਰਨੀਆਂ ਛੇਤੀ ਇਹਦੇ ਨਾਲ ਹੋ ਜਾਂਦੀਆਂ, ਵਜਨ ਪੂਰਾ ਨਾਲ ਤਾਂ ਬਣ ਜਾਂਦਾਗਾ ਤੇ ਨਾਲੇ ਗੱਭਣ ਛੇਤੀ ਹੋ ਜਾਂਦੀਆਂ।
ਹਾਂ, ਸਹੀ ਆ।
ਜਿਵੇਂ ਆਪਾਂ ਕਈ ਵਾਰ ਕੀ ਕਰਦੇ ਆ, ਫੀਡਾਂ ਪਾ ਪਾ ਕੇ ਆਪਾਂ ਰਾਜੀ ਕਰ ਲੈਂਦੇ ਆ ਤੇ ਬੱਚੇਦਾਨੀ ਕਮਜ਼ੋਰ ਰਹਿ ਜਾਂਦੀ ਆ, ਇਹਦੇ ਨਾਲ ਇਹ ਦਿੱਕਤ ਨਹੀਂ ਆਉਂਦੀ ਜੀ।
ਠੀਕ ਆ ਬਾਈ। ਠੀਕ ਆ ਬਾਈ।
ਆਹ ਦੇਖੋ, ਆਪਾਂ ਸ਼ੁਰੂ ਤੋਂ ਪਾਉਣ ਲੱਗ ਜਾਣਾ ਇਹਨੂੰ, ਮਹੀਨੇ ਤੋਂ ਸ਼ੁਰੂ ਕਰ ਦਿਓ। C G P ਦੇ ਨਾਂ ਤੇ ਆਉਂਦੀ ਆ ਇਹ ਬਾਲਟੀ, ਮਿਲ ਜਾਂਦੀ ਆ ਢਾਈ ਕਿਲੋ ਦੀ। ਤੇ ਆਪਾਂ ਮੋਬਾਈਲ ਨੰਬਰ ਆ ਜਿਹੜਾ।